BSP ਆਮ ਆਦਮੀ ਪਾਰਟੀ ਨੂੰ ਨਾਲ ਰਲਾਉਣਾ ਚਾਹੁੰਦੀ ਹੈ ਉਸ ਬਾਰੇ?
ਭਗਵੰਤ, ਦੇਖੋ, ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਮੈਨੂੰ ਪਹਿਲੇ ਵੀ ਅੰਮ੍ਰਿਤਸਰ ਘਰ ਦੇ ਵਿੱਚ ਮਿਲੇ ਸੀ, ਉਦੋਂ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਸੀ, ਉਦੋਂ ਤਾਂ ਬੜੀ ਪੋਜ਼ੀਟਿਵ ਡਿਸਕਸ਼ਨ ਹੋਈ ਸੀ। ਤੇ ਅੱਜ ਫਿਰ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਸਾਰੇ ਸਾਥੀਆਂ ਦੇ ਤੇ ਸਾਹਮਣੇ ਗੱਲਬਾਤ ਕੀਤੀ ਆ, ਤੇ ਉਸ ਨੂੰ ਇਹ ਕਿਹਾ ਸੀ ਕਿ ਅਸੀਂ ਮਹਾਂ ਗਠਬੰਧਨ ਜਿਹੜਾ ਵਾ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੇ ਆ, ਤੁਸੀਂ ਵੀ ਸਾਡੇ ਵਿੱਚ ਸ਼ਾਮਲ ਹੋ। ਤੇ ਉਹਨਾਂ ਨੇ ਇਹ ਕਹਿ ਕੇ ਥੋੜ੍ਹਾ ਜਿਹਾ ਸਾਨੂੰ ਮਾਯੂਸ ਕੀਤਾ ਵਾ ਕਿ ਅਸੀਂ ਜੇ ਖਹਿਰਾ ਸਾਹਿਬ ਤੇ ਉਹਨਾਂ ਦੇ ਸਾਥੀ ਤੁਹਾਡੇ ਨਾਲ ਗਠਬੰਧਨ ਕਰਦੇ ਆ ਤੇ ਫਿਰ ਸ਼ਾਇਦ ਅਸੀਂ ਤੁਹਾਡੇ ਨਾਲ ਇਹ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ।
ना आए
ਪਰ ਸਾਡੀ ਗੱਲ ਅਜੇ ਟੁੱਟੀ ਨਹੀਂ, ਫਿਰ ਉਹਨਾਂ ਨਾਲ ਚੱਲਦੀ ਆ, ਪਰ ਸਾਨੂੰ ਇੰਝ ਲੱਗਦਾ ਵੀ ਸ਼ਾਇਦ ਉਹ ਇਸ ਗਠਬੰਧਨ ਦੇ ਵਿੱਚ ਸ਼ਾਮਲ ਨਾ ਹੋਣ।
जो इन्होंने
ਮੈਂ ਤਾਂ ਇਹ ਸਮਝਦਾ ਵਾਂ ਕਿ ਜਿਹੜਾ ਬੰਦਾ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਇਹਦਾ ਮਤਲਬ ਇਨਡਾਇਰੈਕਟਲੀ ਤੌਰ 'ਤੇ ਉਹ ਕਾਂਗਰਸ ਦੀ ਔਰ ਬਾਦਲਕਿਆਂ ਦੀ ਜੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ, ਲੁੱਟ ਖਸੁੱਟ ਆ, ਵਾਹ ਵਾਹ ਜਿਹੜੀ ਹੋ ਰਹੀ ਆ, ਉਹ ਸਾਰੀ ਜਿਹੜੀਆਂ ਉਸ ਬੰਦੇ ਉਹਨਾਂ ਦੇ ਉਹ ਖਿਲਾਫ ਸਾਥ ਆ।
साथ है। तो सर कि आप चाहते हो कि एक ही पार्टी बने और सब आप इकट्ठे होके एक ही बैनर के नीचे लड़े?
ਹਾਂ, ਮੇਰੇ ਕੋਲ ਤਾਂ ਖਹਿਰਾ ਸਾਹਿਬ ਵੀ ਆਏ ਸੀ, ਮੈਂ ਇਹਨਾਂ ਨੂੰ ਵੀ ਕੀਤੀ ਸੀ, ਪਰ ਇਹਨਾਂ ਦੀ ਵਡਿਆਈ ਵੇਖੋ, ਇਹਨਾਂ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਜੇ ਆਪ ਵਾਲੇ ਭਗਵੰਤ ਮਾਨ ਹੋਣੀ, ਕੇਜਰੀਵਾਲ ਦੇ ਸਾਰੇ ਲੋਕ ਆਉਂਦੇ ਨੇ ਤੇ ਤੁਸੀਂ ਆਪਾਂ ਨੂੰ ਲੈ ਲਓ, ਉਹਨਾਂ ਦਾ ਆਪਾਂ ਸਤਿਕਾਰ ਕਰਾਂਗੇ।
नहीं, पार्टी एक बन सकती है सबकी मर्ज करके
नहीं, पार्टी की कोई बात नहीं, अभी तो अलायंस ही है।
अलायंस ही।
हाँ,
तो कब तक ये टिकटें वगैरह और
ਇਹ ਤਾਂ 5-7 ਦਿਨਾਂ ਤੱਕ ਸਾਹੀ ਮੀਟਿੰਗ ਕੋਈ ਰੱਖਾਂਗੇ, ਰੱਖ ਕੇ ਉਹਦੇ ਵਿੱਚ ਕੋਈ ਫੈਸਲਾ ਕਰਾਂਗੇ। ਬਹੁਤ ਛੇਤੀ ਫੈਸਲੇ ਹੋ ਜਾਣਗੇ, ਲੇਕਿਨ ਤੁਸੀਂ ਸਮਝੋ ਵੀ ਗੱਲਬਾਤ ਜਿਹੜੀ ਹੈ ਬੜੀ ਪੋਜ਼ੀਟਿਵ ਚੱਲ ਰਹੀ ਹੈ।
BSP आज कह गई है कि आम आदमी पार्टी से हमारी बात हो गई है, हम उनको भी कहेंगे आ रहे हैं वो।
नहीं, हमें तो कोई पता नहीं, हमारे साथ आज जहाँ बैठकर वो बातें चीतें करते रहे हैं।
उन्होंने एक और बोला कि मायावती प्राइम मिनिस्टर, ये हमारा एक वो स्टैंड है,
ਉਹ ਕਹਿੰਦੇ ਤੁਸੀਂ ਮੰਨ ਲਿੱਤਾ ਇਹ ਗੱਲ।
तो ठीक है, जो ये हमारी उनसे बात कोई हो जाएगी तो ठीक है, जो उनकी बात है उसके पर विचार कर सकते हैं।
मायावती
ਸਰ, ਕੋਈ ਕਾਂਗਰਸੀ ਵੀ ਆ ਰਹੇ ਨੇ?
ਨਹੀਂ, ਕਾਂਗਰਸੀਆਂ ਦਾ ਤੇ ਕਾਂਗਰਸੀਆਂ ਦੇ ਕੀ ਆਉਣਾ, ਇਹ ਲੈਣਾ ਹੀ ਨਹੀਂ ਕਾਂਗਰਸੀਆਂ ਨੂੰ ਤੇ।
ਨਹੀਂ ਸਰ, ਰਛਪਾਲ ਸਿੰਘ ਹੋਣੀ ਇਹ ਕਹਿ ਕੇ ਗਏ ਆ ਕਿ ਤੁਸੀਂ ਇਹ ਸਹਿਮਤੀ ਦਿੱਤੀ ਹੈ ਕਿ ਅਸੀਂ ਕਿ
ਹਾਂ,
ਮਾਇਆਵਤੀ ਪ੍ਰਾਈਮ ਮਿਨਿਸਟਰ ਬਣੇ,
ਮਾਇਆਵਤੀ ਪ੍ਰਾਈਮ ਮਿਨਿਸਟਰ ਹੋਏਗੀ। ਉਹ ਬਾਹਰ ਆ ਕੇ ਬੋਲ ਕੇ ਗਏ।
ਬਾਹਰ ਆ ਕੇ ਬੋਲ।
ਵੇਖੋ, ਇਹ ਤਾਂ ਤਾਂ ਹੀ ਹੈ ਨਾ ਜੇ ਬਹੁਜਨ ਸਮਾਜ ਪਾਰਟੀ ਨਾਲ ਸਾਡਾ ਉਹ ਪੱਕੇ ਸਾਡੇ ਨਾਲ ਆਣ ਕੇ ਗਠਬੰਧਨ 'ਚ ਸ਼ਾਮਲ ਹੁੰਦੇ ਆ ਤੇ ਫਿਰ ਕੀ ਆ, ਫਿਰ ਅਸੀਂ ਉਹਨਾਂ ਦੀਆਂ ਗੱਲਾਂ।
ਤੇ ਹੁਣ ਹੋਏ ਨਹੀਂ ਫਿਰ?
ਨਹੀਂ, ਅੱਜ ਸ਼ੰਕਾ ਸੀ ਕੋਈ ਅੱਜ ਵੀ ਜਿਵੇਂ ਅੱਜ ਆਏ ਨੇ?
ਹਲੇ ਕੋਈ ਰਾਜੀ ਨਹੀਂ ਆਇਆ।
ਨਹੀਂ, ਉਹ ਅਜੇ ਗੱਲ ਚੱਲਦੀ ਆ, ਕੋਈ ਫਾਈਨਲ ਗੱਲ ਹੋ ਜਾਊਗੀ, ਲੇਕਿਨ ਪੱਕਿਆਂ ਵਰਗੀ ਗੱਲ ਤੁਸੀਂ ਸਮਝੋ ਵੀ ਸਾਨੂੰ ਪੱਕੇ ਤੌਰ ਤੇ ਹੀ ਉਹ ਸਾਡੇ ਨਾਲ ਆ।
ਅਗਰ BSP ਤੁਹਾਡੇ ਨਾਲ ਆ ਗਈ ਤਾਂ ਮਾਇਆਵਤੀ ਤੁਸੀਂ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਮੰਨਦੇ?
ਲੇਕਿਨ ਫਿਰ ਵੀ ਜੇ ਉਹ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਆਏਗੀ ਤੇ ਮਾਇਆਵਤੀ ਨੂੰ ਅਸੀਂ ਪ੍ਰਧਾਨ ਮੰਤਰੀ, ਸਾਨੂੰ ਕੋਈ ਹਿੱਚ ਨਹੀਂ।
ਠੀਕ। ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਰਾਜੀ ਹੋ ਤੁਸੀਂ? ਆਮ ਆਦਮੀ ਪਾਰਟੀ ਨੂੰ ਸ਼ਾਮਿਲ ਕਰਨ ਤੇ ਰਾਜੀ ਹੋ?
ਨਹੀਂ, ਆਮ ਆਦਮੀ ਪਾਰਟੀ ਨੂੰ ਅਸੀਂ ਅਪਰੋਚ ਤਾਂ ਕੀਤਾ, ਉਹਨਾਂ ਨੂੰ ਬੇਨਤੀ ਤਾਂ ਕੀਤੀ ਆ, ਲੇਕਿਨ ਉਹ ਜਿਹੜੀ ਤੁਹਾਨੂੰ ਮੁਸ਼ਕਲ ਦੱਸੀ ਆ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ।
ਨਾ।
ਅੱਛਾ, ਜਿੰਨੇ ਪਾਰਟੀਆਂ ਦੇ ਮਹਾਂਗਠਜੋੜ ਦੇ ਪਾਰਟੀ ਦੇ ਮੁਖੀ ਨੇ, ਉਹ ਚੋਣ ਲੜਨਗੇ ਜੀ ਲੋਕ ਸਭਾ ਦੀ? ਜਿਵੇਂ ਖਹਿਰਾ ਸਾਹਿਬ ਖੜੇ ਨੇ, ਬੈਂਸ ਸਾਹਿਬ ਖੜੇ ਨੇ, ਤੁਸੀਂ ਆਪ ਖੜੇ ਹੋ।
ਦੇਖੋ ਜੀ, ਅਸੀਂ ਤੇ ਜਿਸ ਤਰ੍ਹਾਂ Taksali Akali Dal ਆ, ਅਸੀਂ ਤੇ ਤੁਹਾਡੇ ਸਾਹਮਣੇ ਕਹਿ ਦਿੱਤਾ ਕਿ ਅਸੀਂ ਜਿਹੜੇ ਤਿੰਨ ਵੱਡੇ ਸਾਡੇ ਲੀਡਰ ਆ, ਡਾਕਟਰ Rattan Singh Ajnala, Sekhwan ਸਾਹਿਬ ਤੇ ਮੈਂ, ਅਸੀਂ ਤਾਂ ਇਲੈਕਸ਼ਨ ਨਹੀਂ ਲੜਨੀ, ਥੱਲੇ ਇਲੈਕਸ਼ਨ ਲੜਾਵਾਂਗੇ, ਸਾਰਿਆਂ ਦੀ ਮਦਦ ਕਰਾਂਗੇ। ਜੇ ਅਸੀਂ ਲੜਨ ਲੱਗ ਪਏ ਤੇ ਫਿਰ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਸਾਡੀ ਨਵੀਂ ਪਾਰਟੀ ਆ, ਸ਼ਾਇਦ ਅਸੀਂ ਫਿਰ ਉਹ ਠੀਕ ਨਹੀਂ ਗਾ।
ਠੀਕ ਠੀਕ ਠੀਕ, Okay, thank you.
ਅੱਜ ਪੰਜਾਂ ਪਾਰਟੀਆਂ ਦੀ ਮੀਟਿੰਗ ਲੁਧਿਆਣਾ ਵਿਖੇ ਹੋਈ ਆ। ਸ਼੍ਰੋਮਣੀ ਅਕਾਲੀ ਦਲ ਟਕਸਾਲੀ, Punjabi Ekta party, ਲੋਕ ਇਨਸਾਫ ਪਾਰਟੀ ਤੇ ਬਹੁਜਨ ਸਮਾਜ ਪਾਰਟੀ। ਅੱਜ ਇਸ ਮੀਟਿੰਗ ਵਿੱਚ ਅਸੀਂ ਫੈਸਲਾ ਕੀਤਾ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਆ, ਉਹਦੇ ਵਿੱਚ ਮਹਾਗਠਬੰਧਨ ਬਣਾ ਕੇ ਪੰਜਾਬ ਵਿੱਚ ਇਲੈਕਸ਼ਨ ਲੜਾਂਗੇ। ਇੱਕ ਹਫ਼ਤੇ ਦੇ ਬਾਅਦ ਅਸੀਂ ਫੇਰ ਇਕੱਠੇ ਹੋਵਾਂਗੇ, ਮੀਟਿੰਗ ਕਰਾਂਗੇ, ਜਿਹਦੇ ਵਿੱਚ ਅਸੀਂ ਸੀਟਾਂ ਦੀ ਐਡਜਸਟਮੈਂਟ ਜਿਹੜੀ ਆ ਉਹ ਕੀਤੀ ਜਾਏਗੀ ਤੇ ਪ੍ਰੋਗਰਾਮ ਵੀ ਸਾਰਾ ਬਣਾਇਆ ਜਾਏਗਾ ਕਿ ਇਹ ਜਿਹੜਾ ਅਲਾਇੰਸ ਆ, ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਵਾਸਤੇ ਕੀ ਕਰੇਗਾ। ਇਹ ਸਾਰਾ ਪ੍ਰੋਗਰਾਮ ਤੈਅ ਕਰਕੇ ਜਿਹੜਾ ਇਹ ਅਨਾਉਂਸ ਕੀਤਾ ਜਾਏਗਾ।
ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਸ਼ਾਮਲ ਕਰਨ ਤੁਹਾਡਾ ਕੀ ਵਿਚਾਰ ਹੈ?
ਵੇਖੋ, ਅਸੀਂ ਇਹ ਕੋਸ਼ਿਸ਼ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਕਿ ਆਮ ਆਦਮੀ ਪਾਰਟੀ ਵੀ ਇਸ ਗਠਬੰਧਨ ਵਿੱਚ ਸ਼ਾਮਲ ਹੋਵੇ, ਲੇਕਿਨ ਮੈਂ ਬੜੇ ਅਫਸੋਸ ਨਾਲ ਇਹ ਗੱਲ ਕਹਿ ਰਿਹਾ ਹਾਂ ਕਿ ਉਹਨਾਂ ਨੇ ਇਸ ਗਠਬੰਧਨ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ, ਇਹ ਕਹਿ ਕੇ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਨਾਲ ਗਠਬੰਧਨ ਨਹੀਂ ਆਪਣੇ ਬਣਾ ਸਕਦੇ। ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹਾਂਗਾ ਤੇ ਸੁਖਪਾਲ ਸਿੰਘ ਖਹਿਰਾ ਦੀ ਪ੍ਰਸ਼ੰਸਾ ਕਰਦਾ ਹਾਂ ਕਿ ਉਹਨਾਂ ਬੜੀ ਫਰਾਖਦਿਲੀ ਨਾਲ ਆਪਣੇ ਨਿੱਜ ਗਿਲੇ ਸ਼ਿਕਵੇ ਭੁਲਾ ਕੇ ਸਾਡੀ ਮੀਟਿੰਗ ਵਿੱਚ ਆਫਰ ਦਿੱਤੀ ਆ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਇਸ ਗਠਬੰਧਨ ਦਾ ਹਿੱਸਾ ਬਣਾਉਂਦੇ ਹੋ ਤੇ ਮੈਂ welcome ਕਰਨਾ। ਲੇਕਿਨ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਪਸ਼ਟ ਕਿਹਾ ਕਿ ਅਸੀਂ ਤੁਹਾਡੇ ਨਾਲ ਅਲਾਇੰਸ ਕਰਨ ਨੂੰ ਤਿਆਰ ਹਾਂ, ਲੇਕਿਨ ਖਹਿਰਾ ਸਾਹਿਬ ਨਾਲ ਅਸੀਂ ਅਲਾਇੰਸ ਨਹੀਂ ਕਰ ਸਕਦੇ। ਮੈਂ ਸਮਝਣਾ ਕਿ ਖਹਿਰਾ ਸਾਹਿਬ ਨੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਆ ਤੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕੀਤੀ। ਔਰ ਮੈਂ ਇਹਦੇ ਤੋਂ ਇਹ ਸਿੱਟਾ ਕੱਢਣਾ ਕਿ ਉਹ ਵਿਖਾਵੇ ਦੇ ਤੌਰ ਤੇ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਆ, ਲੇਕਿਨ ਉਹ ਚਾਹੁੰਦੇ ਆ ਕਿ ਪੰਜਾਬ ਦੀ ਆਪੋਜੀਸ਼ਨ ਦੀਆਂ ਵੋਟਾਂ ਪਾਟ ਜਾਣ ਤੇ ਇੱਥੇ ਮੁੜ ਕੇ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ ਜਿਹੜੀ ਆ ਉਹ ਦੁਬਾਰਾ ਆਪਣੇ ਪੰਜਾਬ ਵਿੱਚ ਪਾਰਲੀਮੈਂਟ ਦੀਆਂ ਸੀਟਾਂ ਜਿੱਤ ਲਵੇ।
ਨਹੀਂ, ਜਿਵੇਂ ਬਸਪਾ ਵੀ ਕਹਿ ਰਹੀ ਹੈ ਕਿ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਉਮੀਦਵਾਰ ਬਣਾਓਗੇ?
ਇਹ ਅਸੀਂ ਜਿਸ ਦਿਨ ਸਾਡੀ ਸੀਟਾਂ ਦੀ ਐਡਜਸਟਮੈਂਟ ਤੇ ਇਹ ਅਲਾਇੰਸ ਜਿਹੜਾ ਆ ਸਾਰਾ ਪ੍ਰੋਗਰਾਮ ਤੈਅ ਕਰੇਗਾ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਕੀ ਕਰਾਂਗੇ, ਉਸ ਵੇਲੇ ਇਹ ਵੀ ਐਲਾਨ ਕਰਾਂਗੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਪ੍ਰਧਾਨ ਮੰਤਰੀ ਆ ਉਹ ਕਿਹਦੀ ਸਪੋਰਟ ਕਰਾਂਗੇ।
ਹਾਂਜੀ, Punjab Democratic Alliance ਦੀ ਮੀਟਿੰਗ ਬੜਾ ਅੱਛੇ ਮਾਹੌਲ ਦੇ ਅੰਦਰ ਬਹੁਤ ਪੋਜ਼ਿਟਿਵ ਦਿਸ਼ਾ ਦੇ ਵਿੱਚ ਅੱਗੇ ਅਸੀਂ ਵਧੇ ਹਾਂ। ਕੌਣ ਕੈਂਡੀਡੇਟ, ਕਿਹੜੀ ਪਾਰਟੀ ਕਿਹੜੇ ਹਲਕੇ ਦੇ ਵਿੱਚ ਚੰਗਾ ਜਨਆਧਾਰ ਰੱਖਦੀ ਹੈ, ਜਿੱਤ ਦੀਆਂ ਸੰਭਾਵਨਾਵਾਂ ਕਿੱਥੇ ਕਿੱਥੇ ਨੇ, ਇਹਨਾਂ ਇਸ਼ੂਆਂ ਤੋਂ ਇਲਾਵਾ Punjab Democratic Alliance ਦੀ ਮੀਟਿੰਗ ਦੇ ਵਿੱਚ ਇੱਕ ਮੁੱਖ ਮੁੱਦਾ ਜਿਹੜਾ ਜੋ ਪੰਜਾਬੀਆਂ ਦੀ ਆਵਾਜ਼ ਆ ਕਿ ਇੱਕ ਪਰਚਮ ਦੇ ਥੱਲੇ ਇਕੱਠੇ ਨਹੀਂ ਹੋ ਸਕਦੇ। ਅਲਾਇੰਸ ਨੂੰ ਪਰੇ ਰੱਖ ਕੇ ਜੇ ਅਸੀਂ ਇੱਕ ਪਰਚਮ ਦੇ ਥੱਲੇ ਇਕੱਠੇ ਹੋ ਜਾਈਏ, ਜਿਹੜੀ ਕਿ ਅੱਜ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦੀ ਇੱਛਾ ਹੈਗੀ ਹੈ, ਅਸੀਂ ਉਸ ਦਿਸ਼ਾ ਵਾਲੇ ਪਾਸੇ ਵੀ ਪੋਜ਼ਿਟਿਵਲੀ ਬਹੁਤ ਅੱਗੇ ਤੱਕ ਗੱਲ ਚਲਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਚੰਗੇ ਸਾਰਥਕ ਨਤੀਜੇ ਸਾਹਮਣੇ ਆਉਣਗੇ।
ਜਿਵੇਂ ਕਿ ਰਛਪਾਲ ਸਿੰਘ ਰਾਜੂ BSP ਕਹਿ ਕੇ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਕੈਂਡੀਡੇਟ ਬਣਾਵਾਂਗੇ ਤੇ ਆਮ ਆਦਮੀ ਪਾਰਟੀ ਵੀ ਸ਼ਾਮਿਲ ਹੋ ਸਕਦੀ ਹੈ, ਤੁਹਾਡਾ ਕੀ ਮੰਨਣਾ ਹੈ?
ਜਿਹੜਾ ਤਾਂ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਕੌਣ, ਉਹ ਅਸੀਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਦਿਆਂਗੇ ਕਿ ਆਉਣ ਵਾਲਾ ਪ੍ਰਧਾਨ ਮੰਤਰੀ Punjab Democratic Alliance ਕਿਹਨੂੰ ਸਪੋਰਟ ਕਰੇਗਾ। ਜਿਹੜੀ ਗੱਲ ਆਮ ਆਦਮੀ ਪਾਰਟੀ ਦੀ ਆ, ਆਮ ਆਦਮੀ ਪਾਰਟੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਨਾਲ ਸਟੇਜ ਸਾਂਝੀ ਕਰਕੇ ਆਈ ਹੈ, ਸ਼ਾਇਦ ਬੰਗਾਲ ਦੇ ਵਿੱਚ, ਵੈਸਟ ਬੰਗਾਲ 'ਚ ਮੀਟਿੰਗ ਹੋਈ ਹੈ। ਜੇ ਆਮ ਆਦਮੀ ਪਾਰਟੀ ਕਿਸੇ ਸਟੇਟ ਦੇ ਅੰਦਰ ਕਾਂਗਰਸ ਨਾਲ ਗੱਠਜੋੜ ਦੇ ਵਿੱਚ ਜਾਏਗੀ ਤੇ Punjab Democratic Alliance Aam Aadmi Party ਨਾਲ ਕੋਈ ਗੱਠਜੋੜ ਨਹੀਂ ਕਰੇਗਾ।
ਉਹ ਤਾਂ BSP ਨਾਲ ਤੁਹਾਡੇ ਜਾ ਰਹੀ ਹੈ।
ਆ BSP ਤਾਂ ਹੁਣ ਤੁਹਾਡੇ ਸਾਹਮਣੇ ਗਈ, ਹੁਣ ਬਾਰ-ਬਾਰ ਕਿਤੇ ਇੱਕੋ ਸਵਾਲ ਨੂੰ ਰਿੜਕ ਕੇ ਹੋਰ ਕੋਈ ਕੱਢਣਾ ਇਹਦੇ ਚੋਂ।
ਅੱਛਾ, ਉਸ ਤੋਂ ਬਾਅਦ ਸਰ ਸੀਟਾਂ ਦਾ ਕੋਈ ਫੈਸਲਾ ਹੋਇਆ ਤੁਹਾਡਾ ਸੀਟਾਂ ਦਾ?
ਨਹੀਂ ਜੀ, ਹਜੇ ਟਿਕਟਾਂ ਦਾ ਕੋਈ ਫੈਸਲਾ ਨਹੀਂ ਹੋਇਆ। ਅੱਜ ਦੀ ਮੀਟਿੰਗ ਦੇ ਵਿੱਚ ਕੌਣ ਕੈਂਡੀਡੇਟ, ਕਿਹੜੀ ਪਾਰਟੀ ਕਿਹੜੇ ਹਲਕੇ ਦੇ ਵਿੱਚ ਮਜ਼ਬੂਤ ਪਕੜ ਰੱਖ ਸਕਦੀ ਹੈ, ਕਿੱਥੋਂ ਅਸੀਂ ਜਿੱਤ ਵੱਲ ਵੱਧ ਸਕਦੇ ਹਾਂ, ਇਹਨਾਂ ਗੱਲਾਂ ਦੇ ਉੱਤੇ ਡੂੰਘਾਈ ਦੇ ਨਾਲ ਵਿਚਾਰ ਵਟਾਂਦਰਾ ਹੋਇਆ।
ਜੋ ਪੰਜਾਬ ਵਿੱਚ ਮਹਾਂਗਠਬੰਧਨ ਬਣਨ ਜਾ ਰਿਹਾ ਨਾ, ਉਹਦੀ ਅੱਜ ਸਾਰੇ ਜਿੰਨੇ ਵੀ ਸਟੇਟ ਦੇ ਪ੍ਰਧਾਨ ਸੀ ਉਹਨਾਂ ਦਾ ਮੀਟਿੰਗ ਸੀ, ਜਿਹਦੇ ਵਿੱਚ ਇੱਕ ਸਿਰਫ ਧਰਮਵੀਰ ਗਾਂਧੀ ਨਹੀਂ ਆਏ, ਉਹ MP ਸਾਹਿਬ ਆ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਸੀ, ਬਾਕੀ ਸਾਰੇ ਹਾਜ਼ਰ ਹੋਏ ਆ। ਤੇ ਇਹਦੇ ਵਿੱਚ ਇਹ ਫੈਸਲਾ ਪੱਕਾ ਹੋ ਗਿਆ ਵੀ ਅਸੀਂ ਜਿਹੜੀ ਵੀ ਪਾਰਲੀਮੈਂਟ ਦੀ ਚੋਣ ਆ ਰਹੀ ਹੈ ਉਹਦੇ 'ਚ ਅਸੀਂ ਇਕੱਠੇ ਮਿਲ ਕੇ ਚੋਣ ਲੜਾਂਗੇ ਤੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਬਿਲਕੁਲ ਡਟ ਕੇ ਪੰਜਾਬ ਵਿੱਚੋਂ ਵੀ ਉਹਨਾਂ ਨੂੰ ਹਿੱਸੇਦਾਰੀ ਪਾਵਾਂਗੇ। ਇਹ ਕਲੀਅਰ ਹੋ ਗਿਆ। ਤੇ ਜਿਹੜਾ ਕੋਈ ਟਿਕਟਾਂ ਦਾ ਐਲਾਨ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਹੀ ਕਰ ਦਿੱਤਾ ਜਾਊਗਾ। ਉਹਦਾ ਕੋਈ ਵੀ ਸੀਟਾਂ ਦੀ ਲੈ ਦੇ ਵਿੱਚ ਕੋਈ ਵੀ ਖੜੋਤ ਨਹੀਂ ਹੈ। ਸਭ ਜਿੰਨੇ ਵੀ ਅਸੀਂ ਸਾਂਝੀਦਾਰ ਹਾਂ, ਸਾਰੇ ਅਸੀਂ ਬਿਲਕੁਲ ਸਹਿਮਤ ਹਾਂ। ਉਹਦੀ ਜਿਹੜੀ ਆ ਜਲਦੀ ਹੀ ਡਿਟੇਲ ਬਣਾ ਕੇ ਜਿਹੜੀ ਆਪਾਂ ਦੱਸ
Sekhwan ਹੀ ਚਲੇ ਗਏ ਜੀ, Sekhwan ਹੀ ਚਲੇ ਗਏ ਨੇ।
ਹਾਂ, ਨਹੀਂ ਨਹੀਂ, ਗਏ ਨਹੀਂ, ਉਹ ਸਾਰੇ ਫਾਈਨਲ ਹੋਣ ਤੋਂ ਬਾਅਦ ਗਏ ਆ।
ਪੰਜਾਬ ਦੇ ਵਿੱਚ ਮੁਖੀ ਗੱਠਜੋੜ ਦਾ ਮੁਖੀ ਬਣਾਇਆ ਜਾ ਰਿਹਾ ਕੋਈ ਜੀ?
ਫਾਈਨਲ ਹੋਣ ਤੋਂ ਬਾਅਦ ਗਏ ਆ, ਸਭ ਠੀਕ ਠਾਕ ਆ।
ਪ੍ਰਧਾਨ ਮੰਤਰੀ ਮਾਇਆਵਤੀ ਨੂੰ ਮਿਲਾਇਆ ਜਾਊਗਾ, ਪਰ ਰਣਜੀਤ ਸਿੰਘ Brahampura ਤਾਂ ਕਹਿੰਦੇ ਕਿ ਮੈਂ ਮੋਦੀ ਸਾਹਿਬ ਨੂੰ ਦੇਖਣਾ ਚਾਹੁੰਦਾ।
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੋਈ, ਅੰਦਰ ਫਾਈਨਲ ਹੋ ਗਿਆ।
ਅੱਛਾ,
ਅੰਦਰ ਫਾਈਨਲ ਹੋ ਗਿਆ ਵੀ ਜਿਹੜਾ ਸਾਡਾ ਇੱਕ ਮਹਾਂਗਠਬੰਧਨ ਕਰਾਰ ਕੀਤਾ, ਅਸੀਂ ਪੰਜਾਬ ਵਿੱਚ ਰਲ ਕੇ ਚੋਣ ਲੜਾਂਗੇ ਔਰ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲੱਗੇ।
ਸਾਰੇ ਵੱਲੋਂ ਫੈਸਲਾ,
ਸਰਬ ਸਾਂਝਾ ਫੈਸਲਾ ਹੈ, ਸਰਬ ਸਾਂਝਾ ਫੈਸਲਾ।
ਮੁਖੀ ਕੌਣ ਬਣਾਇਆ ਜੀ ਅੱਜ ਇਸ?
ਕੋਈ ਮੁਖੀ ਨਹੀਂ ਬਣਾਇਆ ਅਜੇ, ਅਗਲੀ ਮੀਟਿੰਗ ਵਿੱਚ ਬਣਾਇਆ ਜਾਊਗਾ। ਜਿਹੜਾ ਉਹ ਬਹੁਜਨ ਸਮਾਜ ਪਾਰਟੀ ਇੱਕ ਨੈਸ਼ਨਲ ਪਾਰਟੀ ਆ, ਇਹ ਤਾਂ ਅਸੀਂ ਰਹਾਂਗੇ ਰਹਾਂਗੇ, ਲੇਕਿਨ ਬਾਕੀ ਜਿਹੜੇ ਧੜੇ ਆ ਉਹ ਹੋ ਸਕਦਾ ਇੱਕ ਇੱਕ ਬਣਾ ਕੇ ਚੱਲੇ।
ਕਿੰਨੀਆਂ ਸੀਟਾਂ ਲੈਣੀਆਂ?
ਨਹੀਂ, ਉਹ ਵੈਸੇ ਤਾਂ ਕਾਗਜ਼ਾਂ 'ਚ ਹੋ ਚੁੱਕਾ ਸਾਰਾ ਕੁਝ, ਲੇਕਿਨ ਬਿਲਕੁਲ ਬਿਲਕੁਲ ਸਪਸ਼ਟ ਹੈ ਵੀ ਅਸੀਂ ਕੋਈ ਵੀ ਸੀਟਾਂ ਦੀ ਲੈ ਦੇ ਵਿੱਚ ਕੋਈ ਵੀ ਵਿਘਨ ਨਹੀਂ ਹੈ।
ਕਿੰਨੇ ਤੋਂ ਲੜੇਗੀ?
ਨਹੀਂ, ਇਹ ਦੱਸ ਦਿਆਂਗੇ ਜਦੋਂ ਸਾਰਿਆਂ ਦਾ ਇਕੱਠਾ ਹੀ ਡਿਟੇਲ ਵਾਈਜ਼ ਐਲਾਨ ਕਰ ਦਿਆਂਗੇ।
ਕਦੋਂ ਤੱਕ ਅਨਾਉਂਸ ਹੋ ਜਾਊਗਾ ਜੀ ਫਾਈਨਲ?
ਐਸੇ ਮਹੀਨੇ ਵਿੱਚ।
ਨਹੀਂ, ਮੀਟਿੰਗ ਜਿਹੜੀ ਹੈਗੀ ਪੋਜ਼ਿਟਿਵ ਰਹੀ, ਸੰਤੁਸ਼ਟ ਹੈ ਕਿ ਤੁਸੀਂ?
ਬਿਲਕੁਲ ਪੋਜ਼ਿਟਿਵ ਰਹੀ, ਸਾਰੇ ਖੁਸ਼ੀ-ਖੁਸ਼ੀ ਆਪਾਂ ਇਹ ਫੈਸਲੇ ਹੋਏ ਆ।
ਜਿਵੇਂ ਵਿਚਾਰਧਾਰਾ ਦੀ ਗੱਲ ਕੀਤੀ, ਵਿਚਾਰਧਾਰਾ
ਵਿਚਾਰਧਾਰਾ ਸਹਿਮਤ ਆ।
ਇੱਕ ਗੱਲ ਤੋਂ ਬਿਨਾਂ ਪ੍ਰਧਾਨ ਤੋਂ ਚੱਲੇਗੀ ਜੀ ਇਹ ਗਠਬੰਧਨ? ਬਿਨਾਂ ਪ੍ਰਧਾਨ ਤੋਂ ਚੱਲੇਗਾ?
ਨਹੀਂ, ਦੇਖੋ, ਬਹੁਜਨ ਸਮਾਜ ਪਾਰਟੀ ਇੱਕ ਨੈਸ਼ਨਲ ਪਾਰਟੀ ਆ, ਇਹਦੇ ਨਾਲ ਤਾਂ ਉਹ ਰਹਿਣਗੇ, ਇਹ ਰਹਿਣਗੇ। ਜਿਹੜਾ ਗਠਬੰਧਨ ਦਾ ਕੋਈ ਪ੍ਰਧਾਨ ਨਹੀਂ, ਜਿਹੜਾ ਕਿ ਉਹਨਾਂ ਦੀਆਂ ਤਿੰਨ ਚਾਰ ਜਿਹੜੇ ਜਥੇਬੰਦੀਆਂ ਪੰਜਾਬ ਬੇਸ ਦੀਆਂ ਆ, ਜਿਵੇਂ ਕਿ Punjabi Ekta party ਆ, ਸੰਯੁਕਤ ਅਕਾਲੀ ਦਲ ਬਿਲਕੁਲ ਬਹੁਜਨ ਸਮਾਜ ਪਾਰਟੀ ਦੇ ਨਾਲ ਹੋ ਗਿਆ, ਇਹ ਸਾਡੇ ਨਾਲ ਰਹਿਣਗੇ। ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਟਕਸਾਲੀ ਆ ਤੇ ਬੈਂਸ ਬ੍ਰਦਰ ਦਾ ਜਾਂ ਇਹ ਹੋਰ ਸਾਰੇ ਜਿੰਨੇ ਵੀ ਇੱਕ ਅੱਧਾ ਆਉਣਗੇ, ਉਹ ਆਪਣਾ ਇੱਕ ਪ੍ਰਧਾਨ ਚੁਣ ਸਕਦੇ ਆ ਆਉਣ ਵਾਲੇ ਦਿਨਾਂ 'ਚ, ਉਹ ਜਿਹਦੇ ਅੰਡਰ ਹੋ ਕੇ ਚਲਾ ਲੈਣਗੇ। ਲੇਕਿਨ ਬਹੁਜਨ ਸਮਾਜ ਪਾਰਟੀ ਜਿਹੜੀ ਆ, ਇੱਕ ਮੇਨ ਨੈਸ਼ਨਲ ਪਾਰਟੀ ਆ, ਇਹ ਆਪਣੀ।
ਪ੍ਰਧਾਨ ਕਿਹੜਾ ਬਣੂਗਾ ਜੀ? ਦੇਖੋ, ਜੇ ਗਠਬੰਧਨ ਦਾ ਪੰਜਾਬ ਪ੍ਰਧਾਨ ਦਾ ਬਣਾਉਂਗੇ।
ਨਹੀਂ, BSP ਵੱਲੋਂ ਨਹੀਂ ਬਣੇਗਾ, ਉਹ ਆਪਣੇ ਵੱਲੋਂ ਬਣਾ ਸਕਦੇ ਆ। BSP ਦਾ ਤਾਂ ਆਪਣਾ ਪ੍ਰਧਾਨ ਹੈਗਾ, ਮੈਂ ਬੋਲਦਾ ਹਾਂ। ਯੂਨਾਈਟਿਡ ਅਕਾਲੀ ਦਲ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਬਿਲਕੁਲ ਬਹੁਜਨ ਸਮਾਜ ਪਾਰਟੀ ਦੇ ਨਾਲ ਖੜੇ ਆ ਔਰ ਜੋ ਇਹ ਫੈਸਲਾ ਲੈਣਗੇ ਉਹੀ ਫੈਸਲਾ ਸਾਡੇ ਤੇ ਲਾਗੂ ਹੋਊਗਾ। ਆਪਣੇ ਗੁਰਦੀਪ ਸਿੰਘ ਜੀ ਖੜੇ ਆ, ਇਹਨਾਂ ਨਾਲ ਗੱਲ ਕਰ ਲਓ।
ਠੀਕ ਹੈ।
ਹਾਂਜੀ ਗੁਰਦੀਪ ਸਿੰਘ ਜੀ,
ਗੱਲ ਇਹ ਹੈ ਸਰ, ਕਹਿ ਰਹੇ ਹੋ ਵੈਸੇ ਮਹਾ ਗੱਠਜੋੜ ਜਿਹੜਾ ਕਾਂਗਰਸ ਦੀ ਨੁਮਾਇੰਦਗੀ ਚ ਬੰਦਾ ਉੱਥੇ ਵੀ ਨਾਲ ਹੈਗੇ, ਉਹ ਕਿਵੇਂ ਕਹੇਗਾ?
ਆ ਜਾਓ ਸਰ, ਅੱਗੇ ਆ ਜਾਓ ਸਰ, ਅੱਗੇ ਆ ਜਾਓ।
ਇਹ ਫੈਸਲਾ ਸੈਂਟਰ ਲੈਵਲ ਦੇ ਉਹ ਕਰਨਗੇ। ਪੰਜਾਬ ਵਿੱਚ ਅਸੀਂ ਜਿਹੜਾ ਸਾਡਾ ਆ, ਇਹ ਕਾਂਗਰਸ ਨੂੰ ਛੱਡ ਕੇ, ਅਕਾਲੀ ਦਲ ਭਾਜਪਾ ਨੂੰ ਛੱਡ ਕੇ ਇਹ ਮਹਾਗਠਜੋੜ ਹੋ ਰਿਹਾ।
ਅੱਛਾ, ਜਿਹੜੇ ਗੱਠਜੋੜ ਆ
ਕੇਂਦਰ ਤੇ ਸਟੇਟ ਵਿੱਚ ਅਲੱਗ ਰਣਨੀਤੀ ਰਹੇਗੀ?
ਹਾਂ, ਅਲੱਗ-ਅਲੱਗ ਵੀ ਚੱਲੂਗਾ, ਅਲੱਗ-ਅਲੱਗ।
ਮਾਇਆਵਤੀ ਜੀ ਪਹਿਲਾਂ ਗਠਬੰਧਨ ਮਹਾਗਠਬੰਧਨ ਬਣਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਸੋਚ ਰਹੇ ਸੀਗੇ, ਹੁਣ ਆਪ ਹੀ?
ਬਿਲਕੁਲ ਨਹੀਂ, ਇਹ ਸੋਚ ਤਾਂ ਪਹਿਲੇ ਦਿਨ ਤੋਂ ਸ਼ੁਰੂ ਆ। ਹੁਣ ਤਾਂ ਐਲਾਨੀਆਂ ਆ ਵੀ ਮੋਦੀ ਤੋਂ ਬਾਅਦ ਜੇ ਕੋਈ ਪ੍ਰਧਾਨ ਮੰਤਰੀ ਲਾਈਨ 'ਚ ਹੈ, ਉਹ ਭੈਣ ਕੁਮਾਰੀ ਮਾਇਆਵਤੀ ਜੀ ਆ।
ਤੇ ਜਿਹੜਾ ਰਾਹੁਲ ਗਾਂਧੀ ਦਾ ਨਾਮ ਦਿੱਤਾ ਗਿਆ ਸੀ ਪਹਿਲਾਂ,
ਉਹ ਰਾਹੁਲ ਗਾਂਧੀ ਆਪ ਦਿੱਤਾ, ਉਹ ਕਾਂਗਰਸ ਨੇ ਦਿੱਤਾ ਸੀ, ਉਹ ਨਹੀਂ ਦਿੱਤਾ, ਕਾਂਗਰਸ ਨੇ ਦਿੱਤਾ ਸੀ, ਉਹਨੇ ਵਾਪਸ ਲੈ ਲਿਆ ਸੀ।
ਤੁਹਾਨੂੰ ਕੀ ਹੋਰ ਸਟੇਟਾਂ ਪਾਰਟੀ ਸਹਿਯੋਗ ਮਿਲਦਾ ਪਿਆ? ਕਿਉਂਕਿ BSP ਪੰਜਾਬ ਚ ਹੋ ਗਿਆ, ਯੂਪੀ ਚ ਹੋ ਗਿਆ, ਬਾਕੀ ਸਟੇਟਾਂ ਕੀ?
ਬਾਕੀ ਸਟੇਟਾਂ 'ਚ ਵੀ ਚੱਲ ਰਿਹਾ। ਕਾਂਗਰਸ ਨੂੰ ਛੱਡ ਕੇ ਬਾਕੀ ਜਿਹੜੇ ਜਥੇਬੰਦੀਆਂ ਪਾਰਟੀਆਂ ਆ, ਉਹਨਾਂ ਨਾਲ ਸਮਝੌਤਾ ਭੈਣ ਜੀ ਕਰ ਰਹੇ।
ਛੋਟੇਪੁਰ ਦੀ ਪਿੱਛੇ ਹਟ ਗਏ ਨੇ ਤੁਹਾਡੇ ਤੋਂ, ਛੋਟੇਪੁਰ ਦੀ ਤੁਹਾਡੇ ਨਾਲ ਨਹੀਂ ਆਏ? ਛੋਟੇਪੁਰ ਦੀ।
ਛੋਟੇਪੁਰ ਨੂੰ ਅਸੀਂ ਨਹੀਂ ਟੱਚ ਕੀਤਾ, ਕਿਉਂਕਿ ਉਹ ਪਹਿਲੇ ਦਿਨ ਤੋਂ ਅਸੀਂ ਉਹਨਾਂ ਨਾਲ ਕਦੇ ਟੱਚ ਵਿੱਚ ਰਹੇ ਨਹੀਂ।
ਉਹ ਕੋਈ ਪ੍ਰਧਾਨਗੀ ਲੈ
ਹੋਰ ਕਿਹੜੀ ਪਾਰਟੀ ਆ ਰਹੀ ਹੈ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜਿਹੜੀ ਆ, ਉਹਦੇ ਨਾਲ ਇਹਨਾਂ ਦੀ ਗੱਲ ਚੱਲ ਰਹੀ ਆ ਟਕਸਾਲੀਆਂ ਦੀ, ਤਾਂ ਉਹ ਕਰਨਗੇ, ਲੇਕਿਨ ਉਹਨਾਂ ਨਾਲ ਅਸੀਂ ਨਹੀਂ ਗੱਲ ਕਰ ਰਹੇ।
ਸਰ, ਟਕਸਾਲੀ ਤੁਹਾਡੇ ਨਾਲ ਵੀ ਗੱਲ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਨਾਲ?
ਨਹੀਂ, ਉਹ ਬਚਾ ਸਕਦੇ ਆ ਕਿਸੇ ਸਮੇਂ ਵੀ। ਆਮ ਆਦਮੀ ਪਾਰਟੀ, ਇਹ ਫੈਸਲਾ ਹੋ ਗਿਆ ਵੀ ਜੇ ਆਮ ਆਦਮੀ ਪਾਰਟੀ ਚਾਹੇ ਇਸ ਗਠਬੰਧਨ 'ਚ ਆ ਸਕਦੀ ਆ।
ਫਿਰ ਖਹਿਰਾ ਜੀ ਨੂੰ ਕਿਉਂ ਕਰਦਾ?
ਖਹਿਰਾ ਜੀ ਦਾ ਵਿਰੋਧ ਕਰ ਰਹੇ ਨੇ ਆਮ ਆਦਮੀ?
ਨਹੀਂ, ਉਹ ਉਹਨਾਂ ਦੀ ਨਹੀਂ, ਵਿਰੋਧ ਨਹੀਂ ਕਰਨਗੇ।
ਵਿਰੋਧ ਨਹੀਂ ਹੋਏਗਾ। ਵਿਰੋਧ ਜੇ ਵਿਰੋਧ ਛੱਡ ਕੇ ਕੋਈ ਆਏਗਾ ਤਾਂ ਹੋਣਾ।
ਖਹਿਰਾ ਸਾਹਿਬ ਨੇ ਤੇ ਮੋਹਰ ਲਾਈ ਹੈ? ਨਹੀਂ, ਖਹਿਰਾ ਸਾਹਿਬ ਨੇ ਤੇ ਮੋਹਰ ਲਾਈ ਹੈ ਕਿ
ਬਿਲਕੁਲ ਲਾਤੀ ਹੈ, ਬਿਲਕੁਲ ਲਾਤੀ ਆ ਵੀ ਆਮ ਆਦਮੀ ਪਾਰਟੀ ਲਿਆਉਣਾ ਚਾਹੁੰਦੇ ਆ ਤਾਂ ਲੈ ਆਓ।
ਖਹਿਰਾ ਸਾਹਿਬ ਨੇ ਕਿਹਾ ਪ੍ਰਧਾਨ ਜੀ, ਮੁਖੀ ਨੇ, ਜਿਹੜੇ ਮੁਖੀ ਨੇ
ਕਹਿਤਾ ਕਹਿਤਾ ਕਹਿਤਾ। ਬੈਂਸਾਂ ਨੇ ਵੀ ਕਹਿਤਾ, ਆਮ ਆਦਮੀ ਪਾਰਟੀ ਨੇ ਵੀ ਕਹਿਤਾ।
ਤੁਸੀਂ ਨਿਯੋਤਾ ਦਿੱਤਾ ਕਿ ਗੱਲ ਚੱਲ ਰਹੀ ਹੈ? ਤੁਸੀਂ ਨਿਯੋਤਾ ਦਿੱਤਾ ਕਿ ਗੱਲ ਚੱਲ ਰਹੀ ਹੈ?
ਇਹਨਾਂ ਨੇ ਆਪਣਾ ਦੇਖੋ, ਉਹਦੇ ਵਿੱਚ ਆਪਾਂ ਟਕਸਾਲੀਆਂ ਦੀ ਡਿਊਟੀ ਲੱਗੀ ਆ, ਉਹ ਗੱਲ ਚਲਾਣਗੇ। ਲੇਕਿਨ ਇੱਥੋਂ ਇੱਕ ਫੈਸਲਾ ਹੋ ਚੁੱਕਾ ਖਹਿਰਾ ਵੱਲੋਂ ਵੀ, ਬੈਂਸ ਭਰਾਵਾਂ ਵੱਲੋਂ ਵੀ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੇ ਆਮ ਆਦਮੀ ਪਾਰਟੀ ਸਾਡੇ ਗਠਬੰਧਨ ਵਿੱਚ ਆਏਗੀ। ਉਹ ਸੀਟਾਂ ਤਾਂ ਆਪਾਂ ਲੜ ਕੇ ਹੀ ਦੇਵਾਂਗੇ।
ਪਰ ਉਹ ਤਾਂ ਕਹਿ ਚੁੱਕੇ ਜੀ ਆਪਣੀ 13 ਸੀਟਾਂ ਤੋਂ ਲੜੂਗਾ।
ਕੋਈ ਨਹੀਂ, ਉਹ ਤਾਂ ਸਾਰੇ ਕਹਿੰਦੇ ਹੁੰਦੇ ਆ, ਸਮਾਂ ਦੇਖੋ।